ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਲੀਨਾ ਭੂਸ਼ਣ ਮੇਕਅਪ ਅਕੈਡਮੀ ਦੀਆਂ ਕਮੀਆਂ ਕੀ ਕੀ ਹਨ। ਪਹਿਲਾ, ਲੀਨਾ ਭੂਸ਼ਣ ਮੇਕਅਪ ਅਕੈਡਮੀ ਦੇ ਕੋਰਸਿਸ ਦੀ ਕੁਆਲਿਟੀ ਵਧੀਆ ਨਹੀਂ ਹੁੰਦੀ ਹੈ। ਦੂਜਾ, ਲੀਨਾ ਭੂਸ਼ਣ ਮੇਕਅਪ ਅਕੈਡਮੀ ਦੇ ਇੱਕ ਬੈਚ ਵਿੱਚ 40 ਤੋਂ 50 ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਨਾਲ ਟ੍ਰੇਨਰ ਕਿਸੇ ਵੀ ਵਿਦਿਆਰਥੀ ਤੇ ਚੱਜ ਨਾਲ ਧਿਆਨ ਨਹੀਂ ਦੇ ਪਾਉਂਦਾ ਹੈ। ਤੀਜਾ, ਲੀਨਾ ਭੂਸ਼ਣ ਮੇਕਅਪ ਅਕੈਡਮੀ ਦਾ ਫੀਸ ਸਟਰਕਚਰ ਬਹੁਤ ਜ਼ਿਆਦਾ ਹੈ, ਜਿਸ ਕਾਰਨ ਇੱਕ ਨਾਰਮਲ ਵਿਦਿਆਰਥੀ ਐਡਮਿਸ਼ਨ ਨਹੀਂ ਲੈ ਪਾਉਂਦਾ ਹੈ। ਚੌਥਾ, ਲੀਨਾ ਭੂਸ਼ਣ ਮੇਕਅਪ ਅਕੈਡਮੀ ਦੇ ਵਿਦਿਆਰਥੀਆਂ ਨੂੰ ਇੰਟਰਨਸ਼ਿਪ ਜਾਂ ਪਲੇਸਮੈਂਟ ਪ੍ਰੋਵਾਈਡ ਨਹੀਂ ਕੀਤੀ ਜਾਂਦੀ ਹੈ। ਜੇ ਅਸੀਂ ਗੱਲ ਕਰੀਏ ਇੰਡੀਆ ਦੀਆਂ ਟੌਪ 3 ਬਿਊਟੀ ਅਕੈਡਮੀਜ਼ ਦੀਆਂ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਅਤੇ ਸਿਖਲਾਈ, 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ ਪੰਜ ਵਾਰੀ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ ਅਤੇ ਦੂਜੇ ਨੰਬਰ ਤੇ ਆਉਂਦੀ ਹੈ ਮੀਨਾਕਸ਼ੀ ਦੱਤ ਮੇਕਅਪ ਅਕੈਡਮੀ। ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।